ਸਭ ਤੋਂ ਪਹਿਲਾਂ ਸਵਰਨਕਾਰ ਬਰਾਦਰੀ ਦੇ ਪ੍ਰਧਾਨ ਸਰਦਾਰ ਬੁਆ ਸਿੰਘ ਜੀ ਉਹਨਾਂ ਦੀ ਕਮਾਂਡ ਹੇਠ ਸਵਾਰੀ ਸਵਰਨਕਾਰ ਬਰਾਦਰੀ ਇਕੱਤਰ ਹੋ ਕੇ ਇਹਨਾਂ ਨੇ ਮੈਨੂੰ ਸਨਮਾਨ ਕੀਤਾ ਮੈਂ ਤਹਿ ਦਿਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਦਾਰ ਹਰਮੀਤ ਸਿੰਘ ਸੰਧੂ ਵੱਲੋਂ ਤੇ ਆਪਣੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਇਸ ਨੇੜੇ ਬਰਾਦਰੀ ਜਿਹੜੀ ਮੁਸ਼ਕਲਾਂ ਹੁੰਦੀ ਹੈ ਮੈਂ ਤੁਹਾਨੂੰ ਇਹਨਾਂ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਵਾ ਕਿਸ ਤਰ੍ਹਾਂ ਦੇ ਨਾਲ ਸਾਥ ਦੋਗੇ ਭਵਿੱਖ ਵਿੱਚ ਕਿਹੜੀ ਨੀਤੀ ਹੋਗੀ ਮੈਂ ਸਭ ਤੋਂ ਪਹਿਲਾਂ ਇਹ ਕਹਿਣਾ ਚਾਹੁੰਦਾ ਜੀ ਕਿਸੇ ਵੀ ਬਰਾਦਰੀ ਤੋਂ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਕਿਸੇ ਨੂੰ ਵੀ ਕੋਈ ਧੱਤਾਂ ਦੋ ਤੇ ਮੈਂ ਨਾਲ ਖੜੂਗਾ ਸਵਰਨਕਾਰ ਬਰਾਦਰੀ ਦੇ ਜਿਹੜੀਆਂ ਧੱਕੇ ਵੱਖਰੇ ਹੁੰਦੇ ਆ ਇਹ ਦੁਕਾਨਦਾਰ ਬੰਦੇ ਆ ਕੋਈ ਵੀ ਇਹ ਸਮਾਨ ਖਰੀਦਿਆ ਤੇ ਪੁਲਿਸ ਇਹਨਾਂ ਦੇ ਦਿਵਾਲੇ ਹੋ ਜਾਂਦੀ ਆ ਆਣ ਕੇ ਕਿ ਲਓ ਜੀ ਤੁਸੀਂ ਚ ਸਮਾਨ ਜਿਹੜਾ ਉਹ ਕਿੱਥੋਂ ਲਿਆ ਚੋਰੀ ਦਾ ਲਿਆ ਜਦ ਕਿ ਇਹਨਾਂ ਨੇ ਸਮਾਨ ਦੀਆਂ ਰਸੀਦਾਂ ਤੱਕ ਵੀ ਲਈਆਂ ਹੁੰਦੀਆਂ ਪਰ ਪੁਲਿਸ ਜਿਹੜੀ ਆ ਨਾ ਇਹ ਸਰਕਾਰਾਂ ਜਿਹੜੀਆਂ ਧੱਕਾ ਕਰਦੀਆਂ ਬਰਾਦਰੀ ਨਾਲ ਏ ਅੱਜ ਤੋਂ ਬਾਅਦ ਨਹੀਂ ਹੁੰਨ ਦਿੱਤਾ ਜਾਊਗਾ ਲੋਕ ਸਭਾ ਦੀ ਚੋਣਾਂ ਵਿੱਚ ਕਾਲੀ ਦਲ ਦੀ ਨੀਤੀ ਕਿ ਇਹ ਜਿਹੀ ਹੋ ਗਈ ਕਿੰਨਾ ਮੁੱਦੇ ਨੇ ਕੱਲ ਦਾ ਜਿਹੜੀ ਆ ਚੋਣਾਂ ਲੜੂਗੀ ਕਾਲੀ ਦਲ ਵਿਕਾਸ ਦੇ ਮੁੱਦੇ ਤੇ ਚੋਣਾਂ ਲੜੂਗੀ ਤਰਨਤਾਰਨ ਦੇ ਵਿੱਚ ਸਰਦਾਰ ਹਰਮਿੰਦਰ ਸਿੰਘ ਸੰਧੂ ਦੀ ਕਮਾਂਡ ਹੈਟ ਤਰਨਤਾਰਨ ਦਾ ਜੋ ਅੱਜ ਤੋਂ 10-12 ਸਾਲ ਪਹਿਲਾਂ ਵਿਕਾਸ ਹੋਇਆ ਉਸ ਤੋਂ ਬਾਅਦ ਅੱਜ ਤੱਕ ਏਟ ਵੀ ਨਹੀਂ ਲੱਗੀ ਤੇ ਵਿਕਾਸ ਜਿਹੜਾ ਵਾ ਸ਼ਰੂ ਮਣੀ ਅਕਾਲੀ ਦਲ ਦੀ ਕਮਾਂਡ ਹੈਟ ਤੇ ਸਾਡੇ ਕਾਉਂਸਲਰ ਬਣਤੇ ਹੀ ਹੋਇਆ ਉਸ ਤੋਂ ਬਾਅਦ ਕੋਈ ਵਿਕਾਸ ਨਹੀਂ ਆਇਆ ਪੰਜਾਬ ਸਰਕਾਰ ਦਾ ਕਾਰਜਕਾਲ ਹੈ ਜਿਹੜਾ ਉਹਦੇ ਦੌਰਾਨ ਤੁਸੀਂ ਮਤਲਬ ਮੁਹਿੰਦੇ ਜਿਵੇਂ ਕ੍ਰਾਈਮ ਵਧ ਚੁੱਕਾ ਦੀ ਵੇਖੋ ਜੀ ਲੁੱਟਾਂ ਖੋਹਾਂ ਤੁਸੀਂ ਆ ਵੇਖਿਆ ਹੂਗਾ ਹੁਣੇ ਇੱਕ ਸਨੇਹਾਰਾ ਬਰਾਦਰੀ ਦੀ ਦੁਕਾਨ ਲੁੱਟੀ ਗਈ ਹੈ ਜਿਹਦੇ ਵਿੱਚ ਅਖਬਾਰ ਮੁਤਾਬਕ 3 ਕਰੋੜ ਰੁਪਏ ਦੀ ਜਿਹੜੀ ਉਹ ਚੋਰੀ ਹੋ ਚੁੱਕੀ ਆ ਪਰ ਅਜੇ ਤੱਕ ਪੁਲਿਸ ਵੱਲੋਂ ਕੋਈ ਇਨਸਾਫ ਨਹੀਂ ਦਿੱਤਾ ਗਿਆ ਚੋਰ ਫੜੇ ਗਏ ਆ ਜਾਂ ਕਿੰਨੇ ਫੜੇ ਗਏ ਆ ਸਮਾਨ ਕਿੰਨਾ ਫੜੇਗਾ ਅਜੇ ਤੱਕ ਨੌਲੇਜ ਨਹੀਂ ਆ ਹਾਂ ਮੈਂ ਹੁਣ ਜ਼ਰੂਰ ਪੁੱਛੂੰਗਾ ਤੇ ਜਿੰਨਾ ਵੀ ਹੋ ਸਕੇ ਇਹਨਾਂ ਦੀ ਮਦਦ ਕਰਾਂਗੇ ਅਕਾਲੀ ਦਲ ਨਾਲ ਮੁਕਾਬਲਾ ਕਿਹੜੀ ਪਾਰਟੀਆਂ ਤੁਸੀਂ ਮੰਨਦੇ ਜ ਆਪਣਾ ਅਕਾਲੀ ਦਲ ਇੱਕ ਨਰੋਲ ਪਾਰਟੀ ਆ ਜੀ ਸਾਡਾ ਮੁਕਾਬਲਾ ਨਹੀਂ ਅਸੀਂ ਸੰਗਤ ਜਿਹੜੀ ਐ ਇਹ ਮੁਕਾਬਲਾ ਬਣਾ ਦੇ ਤੇ ਚਾਹੇ ਨਰੋਲ ਜਿਤਾ ਦੇ ਸੰਗਤ ਐ ਤੇ ਸੰਗਤ ਜੜੀ ਆ ਉਹ ਸਾਡੇ ਨਾਲ ਭਾਈ ਮਤਵਾਲ ਸਿੰਘ ਜੀ ਦੇ ਚੋਣਾਂ ਵਿੱਚ ਖੋਣਨਾ ਕੀ ਲੱਗਦਾ ਵਾ ਕਿ ਅਕਾਲੀ ਦਲ ਨੂੰ ਕੋਈ ਜੋ ਕੋਈ ਫਰਕ ਪਊਗਾ ਘਾਟਾ ਪਊਗਾ ਮੈਨੂੰ ਇਸ ਤੁਸੀਂ ਨਾ ਇਸ ਤਰ੍ਹਾਂ ਆ ਕੇ ਉਹ ਬਾਣੇ ਵਾਲੇ ਸਿੰਘ ਆ ਤੇ ਮੈਨੂੰ ਇਹਦੇ ਬਾਰੇ ਸਵਾਲ ਨਾ ਕਰ ਪਲੀਜ਼ ਸੌਰੀ ਥੈਂਕ ਯੂ ਜਿਹੜਾ ਇਹਨਾਂ ਸ਼ਹਿਰੀ ਸੰਗਤ ਨੂੰ ਸੰਬੰਧ ਕੀਤਾ ਜਾਵੇ ਜਿਹੜਾ ਸ਼ਹਿਰੀ ਬਤਾ ਦੋ ਕੀ ਕਰਨੇ ਚਾਹੋ ਕੀ ਆਸਾ ਕਰਦੇ ਜੀ ਇਹਨਾਂ ਤੋਂ ਜੀ ਆਸਾ ਅੱਗੇ ਸਾਡਾ ਭਰਾ ਸਾਡੇ ਨਾਲ ਸੀਗਾ ਹਰਵੀਰ ਸਿੰਘ ਸਾਦੂ ਸਾਡੇ ਨਾਲ ਰਿਹਾ ਵਾ ਮੋਢੇ ਦਾ ਮੋਢਾ ਜੋੜ ਕੇ ਗਾਵੇ ਹੀ ਆਸ ਰੱਖਦੇ ਆ ਇਸੇ ਤਰ੍ਹਾਂ ਸਾਡੇ ਭਰਾ ਦੇ ਡਾ ਵੱਡਾ ਉਹਦਾ ਉੱਚਾ ਮਰਿਆ ਵਾ ਸਾਰੀ ਬਰਾਦਰੀ ਦੀ ਵੱਟ ਉੱਤੇ ਚੜ ਕੇ ਇਸੇਵਾ ਕਰੂਗਾ ਇਹ ਸਾਜ ਜਿਹੜਾ ਸਨਮਾਨਤਾ ਜੇ ਨਾਲ ਦੀ ਨਾਲ ਕਾਲੀ ਦਲ ਨੂੰ ਸਬਸਤਨ ਵੀ ਦਿੱਤਾ ਜਾਂਦਾ ਹੈ ਲੋਕ ਸਭਾ ਲਈ ਇਸ ਚੀਜ਼ ਬਾਰੇ ਸਾਡੀ ਗੱਲ ਹੈ ਅਸੀਂ ਆਪਣੇ ਭਰਾ ਦੇ ਨਾਲ ਜਿੱਦਾਂ ਸਾਡਾ ਸਾਨੂੰ ਭਰਾ ਕਹੂਗਾ ਇਹਦੇ ਨਾਲ ਕਰਦਾਂ ਜੀ ਇੱਕ ਸਵਾਲ ਹੈ ਕਿ ਜਿਹੜਾ ਹੁਣ ਕਿਦਰਾ ਤੁਸੀਂ ਕੋਈ ਸੋਨਾ ਖਰੀਦੇ ਜੇ ਤੁਸੀਂ ਪੈਸੇ ਦੇ ਕੇ ਅਗਲੇ ਦਾ ਧਾਰ ਕਾੜ ਵੀ ਲੈ ਲੈਂਦੇ ਜੇ ਰਸੀਦਾਂ ਵੀ ਵੇਖਦੇ ਜੇ ਫੇਰ ਵੀ ਪੁਲਿਸ ਤੁਹਾਨੂੰ ਸਰਕਾਰੀ ਗਵਾਹ ਬਣਾ ਲੈਂਦੀ ਵਿੱਚ ਉਹਦੇ ਵਿੱਚ ਹਾਂਜੀ ਵਾਈਸ ਸਾਹਿਬ ਨਹੀਂ ਜੀ ਇਹ ਕੰਮ ਤਾਂ ਸ਼ੁਰੂ ਤੋਂ ਤੁਰਿਆ ਆਉਂਦਾ ਵਾ ਕਿ ਪਹਿਲੀਆਂ ਸਰਕਾਰਾਂ ਤੇ ਤੁਸੀਂ ਕੋਈ ਮੁੱਦਾ ਕਿਉਂ ਨਹੀਂ ਠਾ ਕੇ ਸਾਡਾ ਨਹੀਂ ਪਹਿਲੀਆਂ ਸਰਕਾਰਾਂ ਦੇ ਮੁੱਦੇ ਹੀ ਠਾਉਂਦੇ ਰਹੇ ਆ ਇਹਨਾਂ ਦੇ ਉਠਾਉਨੇ ਆ ਬਾਕੀ ਜਿੱਥੋਂ ਸਿੱਧਾ ਸਾਡੀ ਮਰਜ਼ੀ ਹੁੰਦੀ ਆ ਜਿੱਥੇ ਜਿੱਥੇ ਸਾਡੇ ਡਿੰਕਨ ਦੇ ਰਿਲੇਸ਼ਨ ਹੁੰਦੇ ਸਾਡੀ ਉਹ ਮਰਜ਼ੀ ਕਰ ਲਈ ਕੋਸ਼ਿਸ਼ ਕਰਦੇ ਇਹ ਚਾਹੀਦਾ ਨਹੀਂ ਐਸਐਸਪੀ ਸਾਹਿਬ ਦੇ ਨਾਲ ਜਾਂ ਡੀਜੀਪੀ ਡੀਆਈਜੀ ਸਾਹਿਬ ਜਦੋਂ ਇੱਥੇ ਆਉਂਦੇ ਆ ਉਹਨਾਂ ਦੇ ਨਾਲ ਬਹਿ ਕੇ ਕੋਈ ਕਮਿਟਮੈਂਟ ਕੀਤੀ ਜਾਵੇ ਕਿ ਸਾਨੂੰ ਕੋਈ 100 ਰੁਪਏ ਅਸੀਂ ਕੀ ਕਰੀਏ ਜਿਹਦੇ ਕੋ ਲੈਂਦੇ ਆ ਉਹਦਾ ਕੋਈ ਆਧਾਰ ਕਾਰਡ ਦਾ ਕੀ ਲਿਖਤ ਲਈਏ ਜਿਹੜਾ ਤੁਹਾਨੂੰ ਪਰੇਸ਼ਾਨ ਨਾ ਕੀਤਾ ਜਾਵੇ ਉਹ ਵੇਖੋ ਜੀ ਅਹੀਂ ਉਹ ਮੈਂ ਜੀ ਆਪ ਨੂੰ ਮੈਂ ਜੀ ਆਪ ਨੂੰ ਕਰਦੇ ਆ ਸਾਡੇ ਨਾਲ ਡਿਸਕਸ ਕਰਦੇ ਵੀ ਆ ਫਿਰ ਵੀ ਅਹੀਂ ਆਪੋ ਆਪਣੇ ਬੰਦੇ ਦਾ ਪਛਾਣ ਕਰਨ ਦੀ ਕੋਸ਼ਿਸ਼ ਕਰਦੇ ਉਹਨਾਂ ਨੂੰ ਜਦੋਂ ਪਤਾ ਲੱਗਦਾ ਕਿ ਸਹੀ ਹੈ ਨਾ ਗਲਤ ਚੀਜ਼ ਨਹੀਂ ਲਈ ਤੇ ਸਾਡੇ ਉਹ ਵੀ ਜਿੱਥੋਂ ਸੀਦਾ ਦੀ ਮਤ ਕਰਨ ਦੀ ਕੋਸ਼ਿਸ਼ ਕਰਦੇ ਅਫਸਰ ਵੀ ਅੱਜ ਹੀ ਦੁਕਾਨਦਾਰ ਵੀਰੇ ਆਏ ਕੀ ਧੰਨਵਾਦ ਦੇ ਰੂਪ ਚ ਨਾ ਕੀ ਦੋ ਸ਼ਬਦ ਕਹਿਣਾ ਜੀ ਅਹੀਂ ਮੈਂ ਸਾਰਿਆਂ ਦਾ ਧੰਨਵਾਦ ਕਰੀਆ ਜਿਨ੍ਹਾਂ ਨੇ ਕੇਵਾਂ ਸਾਡੇ ਘਰ ਦੇ ਉੱਤੇ ਸਾਰੇ ਆਪਣੇ ਆਪਾ ਸਰਜੀਤ ਸਿੰਘ ਲਾਲੀ ਨੂੰ ਆਣ ਕੇ ਸਨਮਾਨ ਦਿੱਤਾ ਵਾ ਸਾਰੇ ਵੀਰ ਮੇਰੇ ਨਾਲ ਆ ਅੱਗੋਂ ਪਿੱਛੋਂ ਵੀ ਜਿੱਥੇ ਵੀ ਅਸੀਂ 200 ਫੋੜੇ ਸਾਰੇ ਇਕੱਠੇ ਹੁੰਨੇ ਆ ਇੱਕ ਦੂਜੇ ਨਾਲ ਅਸੀਂ ਸਾਈ ਹੁੰਨੇ ਆ ਤੇ ਸਾਰੇ ਅਸੀਂ ਲਾਡੀ ਬਾਜੀ ਦਾ ਘਰੇ ਆ